ਲਓ ਵੀਰ ਜੀ, welcome ਹੋ ਗਿਆ ਤੁਹਾਡਾ Sandeep Ferozepur ਪਿਜਨ ਫਾਰਮ 'ਚ ਜੀ। ਲਓ ਵੀਰ ਜੀ, ਕਬੂਤਰ ਛੱਡੇ ਸੀ ਅੱਜ ਆਪਾਂ ਤੇ ਠੀਕ ਹੈ ਵੀਰ ਜੀ, ਆਹ ਫਿਰਦੇ ਪਏ ਨੇ ਕੁਛ, ਠੀਕ ਹੈ ਵੀਰ ਜੀ, ਤੇ ਕੁਛ ਬਹਿ ਚੁੱਕੇ ਕਬੂਤਰ ਤੇ ਬਦਾਮ ਖਾਂਦੇ ਪਏ ਆਪਣੇ ਜਾਨਵਰ। ਠੀਕ ਹੈ ਵੀਰ ਜੀ, ਆਹ ਦੇਖੋ ਛੱਡੇ, ਬਦਾਮ ਖਾ ਰਹੇ ਨੇ, ਉਵੇਂ ਚੁਗ ਜਾਂਦੇ ਨੇ ਆਪਣੇ ਕਬੂਤਰ ਬਦਾਮ। ਆਹ ਦੇਖੋ, ਦੇਖੋ ਵੀਰ ਜੀ, ਬਦਾਮ ਖਾਂਦੇ ਪਏ। ਇਹ ਆਪਣੇ ਘਰ ਦੇ ਪੱਠੇ ਸਾਰੇ, ਜਿਹੜੇ ਤੁਹਾਨੂੰ ਜੋੜਿਆਂ ਦਾ ਆਪਾਂ ਸ਼ੌਂਕ ਕਰਾਈ ਦਾ, ਇਹ ਉਸੇ ਜੋੜਿਆਂ ਦੇ ਪੱਠੇ ਨੇ ਵੀਰ ਜੀ। ਕੋਈ ਬਾਹਰੋਂ ਬੂਹਰੋਂ ਨਹੀਂ ਆਪਾਂ ਲੈ ਕੇ ਆਂਦੇ, ਆਪਣੇ ਘਰ ਦੇ ਨੇ। ਇਹ ਬਿੱਲੇ ਨੇ, ਉਹ ਲਾਲਸਰਾ, ਬਲਡਾ ਚੀਨਾ, ਪਿੱਛੇ ਚੀਨਾ ਪੀ ਲੱਖਾ, 14 ਪਰੀ ਉਹ ਵੀ। ਠੀਕ ਹੈ ਵੀਰ ਜੀ, ਉਹ ਪਿੱਛੇ ਖੜਾ ਹੈ ਜਿਹੜਾ ਚੀਨਾ ਪੱਠਾ, 14 ਪਰੀ ਕਾਲਾ ਚੀਨਾ। ਠੀਕ ਹੈ ਵੀਰ ਜੀ, ਇਹ ਘਰ ਦੇ ਪੱਠੇ ਸਾਰੇ। ਇਹ ਬੈਠੇ ਨੇ, ਹੋ ਗਿਆ ਘੰਟਾ ਕੁ, ਬਦਾਮ ਖਾ ਰਹੇ ਨੇ। ਠੀਕ ਹੈ ਵੀਰ ਜੀ, ਕੁਛ ਆ ਬੈਠੇ ਉੱਤੇ, ਇਹਨਾਂ ਨੂੰ ਵੀ ਪਾਣੇ ਹਲੇ। ਠੀਕ ਹੈ ਵੀਰ ਜੀ, ਇਹ ਸਾਰੇ ਆਪਣੇ ਘਰ ਦੇ ਪੱਠੀਆਂ ਪੱਠੇ ਨਹਾਣ ਨੂੰ ਕਰਦੇ ਕਬੂਤਰ। ਲਓ ਵੀਰ ਜੀ, ਆਹ ਫਿਰਦੇ ਪਏ ਨੇ ਦੋ, ਨੀਲਾ ਤੇ ਕਲਦੁੰਬਾ। ਠੀਕ ਹੈ ਵੀਰ ਜੀ, ਫਿਰਦੇ ਆਪਣੇ ਜਾਨਵਰ ਤੇ ਕੁਛ ਪਿੰਜਰਿਆਂ 'ਚ ਪਾਏ ਹੋਏ ਆਪਾਂ। ਅੱਜ ਜਾਨਵਰ ਘੱਟ ਹੀ ਛੱਡੇ ਸੀਗੇ, ਮੈਂ ਕਿਹਾ ਚੱਲ ਥੋੜ੍ਹੇ ਛੱਡਣੇ। ਸਵੇਰੇ ਮੌਸਮ ਖਰਾਬ ਸੀ, ਹਨੇਰੀ ਚੱਲਦੀ ਪਈ ਸੀਗੀ ਤੇ ਧੁੱਪ ਨਹੀਂ ਲੱਗੀ ਸੀ। ਠੀਕ ਹੈ ਵੀਰ ਜੀ, ਆਹ ਕਰੋ ਸ਼ੌਂਕ ਆਪਣੇ ਬਿੱਲਿਆਂ ਦਾ। ਠੀਕ ਹੈ ਜੀ, ਆਹ ਸਭ ਘਰ ਦੇ ਪੱਠੇ ਨੇ ਜੀ। ਆਹ ਕਾਲੇ ਬੱਚੇ ਨੇ। ਠੀਕ ਹੈ ਵੀਰ ਜੀ, ਇੱਕ ਕਾਲਾ ਉਹ ਬੈਠਾ, ਇੱਕ ਕਾਲਾ ਬੱਚਾ ਉੱਤੇ ਪਿੰਜਰੇ ਦੇ ਬੰਨ੍ਹਿਆ ਹੋਇਆ ਵੀਰ ਜੀ। ਆਹ ਕਰੋ ਸ਼ੌਂਕ ਨੀਲਾ। ਇਹ ਉਹ ਚੀਨੇ ਦਾ ਭਰਾ ਜਿਹੜਾ ਤੁਹਾਨੂੰ ਮੈਂ ਦੱਸਦਾ ਪਿਆ ਸੀ, ਚੀਨਾ ਕਬੂਤਰ ਨਹੀਂ 14 ਪਰੀ, ਆਹ ਬਦਾਮ ਖਾਂਦਾ ਪਿਆ, ਉਹਦਾ ਭਰਾ ਹੈ ਸੱਕਾ। ਆਹ ਬੈਠਾ ਜੀ, ਇਹ ਵੀ ਘਰ ਦੇ ਸਾਰੇ, ਟੋਟਲੀ ਘਰ ਦੇ ਪੱਠੇ ਵੀਰ ਜੀ, ਕੋਈ ਕਿਸੇ ਕੋਲ ਲੈ ਕੇ ਨਹੀਂ ਆਂਦਾ ਆ, ਸਭ ਆਪਣੇ ਘਰ ਦੀ ਬਰੀਡ ਹੈ। ਠੀਕ ਹੈ ਵੀਰ ਜੀ, ਕਰੋ ਸ਼ੌਂਕ।
ਉਹ ਨੀਲਾ ਦਬਾ ਕੇ ਬੈਠਾ ਐ ਜੀ, ਚਿੱਟੀਆਂ ਕੰਨੀਆਂ ਵਾਲਾ। ਉਹ ਆਪਣੇ ਡੱਬੇ ਜੋੜੇ ਦਾ ਪੱਠਾ। ਆਹ ਘੁੱਗਾ ਜਿਹੜਾ ਚੀਨਿਆਂ ਦਾ ਜੋੜਾ ਪਾਇਆ ਜੀ, ਉਹਨਾਂ ਦਾ ਪੱਠਾ ਘੁੱਗਾ, ਤੁਹਾਨੂੰ ਮੈਂ ਦੱਸਿਆ ਸੀ ਜਿਹੜਾ। ਆਹ ਇੱਕ ਉਹਦਾ ਭਾਈ ਆ ਬੈਠਾ ਰੱਤਾ। ٹھیک اے ਵੀਰ ਜੀ। ਆਹ ਆਪਣੇ ਸ਼ਾਹ ਅੱਖਿਆਂ ਚੋਂ ਚੀਨਾ। ਸ਼ਾਹ ਅੱਖੇ ਕਬੂਤਰ ਜਿਹੜੇ, ਇਹ ਉਹਦਾ ਪੱਠਾ ਜੀ, ਗਾਂਹ ਮਾਦੀ ਆਪਾਂ ਬਦਲੀ ਸੀ। ٹھیک اے, ਚੀਨਾ ਬੱਚਾ ਕੱਢਿਆ ਜੀ, ਡੱਕੇ ਇਹਦੇ ਪੈਰ ਤੇ ਮਾੜੇ ਮਾੜੇ। ٹھیک اے ਜੀ। ਇਹਦਾ ਭਾਈ ਇੱਕ ਹੋਰ ਤੁਹਾਨੂੰ ਦਿਖਾਨਾ ਵਾਂ, ਉਹ ਵੀ ਮੋਜਾ ਐ ਜੀ, ਉਹਦਾ ਵੀ ਤੁਹਾਨੂੰ ਸ਼ੌਂਕ ਕਰਾਨਾ। ਆ ਬੈਠਾ ਪੀਲ ਅੱਖਾਂ ਮੋਜਾ, ਇਹਦੇ ਵੀ ਡੱਕੇ ਪੈਰ ਤੇ। ٹھیک اے ਜੀ, ਇਹ ਆਪਣੇ ਚੀਨਿਆਂ ਚੋਂ ਐ, ਉਹਨਾਂ ਚੋਂ, ਆਪਣੇ ਸ਼ਾਹ ਅੱਖਿਆਂ ਚੋਂ। ٹھیک اے, ਆਹ ਕਰੋ ਵੀਰ ਜੀ ਸ਼ੌਂਕ, ਇਹਦੀ ਅੱਖ ਦਾ ਸ਼ੌਂਕ ਕਰੋ। ਦੇਖੋ, ਦੋਨਾਂ ਪਾਸੇ ਦੀ ਅੱਖ ਐਵੇਂ ਈ ਐ ਵੀਰ ਜੀ ਇਹਦੀ, ਦੋਨਾਂ ਪਾਸੇ ਦੀ। ਡਰਦਾ ਥੋੜ੍ਹਾ ਜਿਹਾ। ਆਹ ਆਪਣੇ ਸ਼ਾਹ ਅੱਖੇ ਜਿਹੜੇ ਮੈਂ ਤੁਹਾਨੂੰ 14 ਪਰੀਆਂ ਦਾ ਸ਼ੌਂਕ ਕਰਾਇਆ ਨਾ, ਇਹ ਉਹਨਾਂ ਦੇ ਪੱਠੇ ਗਾਂ। ٹھیک اے ਜੀ। ਇੱਕ ਆਹ ਬੈਠਾ ਆ, ਇੱਕ ਆਹ ਬੈਠਾ ਜੀ ਉੱਤੇ, 15 ਪਰੀ ਏ। ਆਹ 14 ਪਰੀ ਏ ਜੀ, ਆਹ 15 ਪਰੀ ਏ। ٹھیک اے ਵੀਰ ਜੀ। ਤੇ ਇੱਕ ਇਹਨਾਂ ਦਾ ਭਰਾ ਚੀਨਾ ਕਲਦੁੰਬਾ, ਉਹਦਾ ਵੀ ਸ਼ੌਂਕ ਤੁਹਾਨੂੰ ਕਰਾਨਾ ਮੈਂ। ਉਹ ਚੀਨਾ। ਆਹ ਕਰੋ ਸ਼ੌਂਕ, ਆਹ ਆ ਗਿਆ। ਆਹ ਦੇਖੋ ਜੀ, ਇਹ ਚੀਨਾ, ਇਹ 12 ਪਰੀ ਕੱਢਿਆ ਸੀ ਇਹਨਾਂ ਨੇ। ٹھیک اے ਵੀਰ ਜੀ, ਆਹ ਕਰੋ ਸ਼ੌਂਕ। ਆਹ ਥੋੜ੍ਹੀ ਇਹਦੇ ਡਾਈ ਲੱਗੀ ਏ, ਬਾਕੀ ਉਹ ਕਾਲੇ ਪਰ ਨੇ ਇਹਦੇ, ਪੂਛ ਦੇ ਵਿੱਚ ਵੀ ਕਾਲੇ ਪਰ ਨੇ, ਆਹ ਵੇਖੋ। ٹھیک اے ਜੀ। ਇਹ ਸਾਰੇ ਆਪਣੇ ਟੋਟਲੀ ਉੱਡੇ ਕਬੂਤਰ ਏ, ਸਾਰੇ ਈ ਘਰ ਦੇ ਟੋਟਲੀ ਪੱਠੇ ਨੇ ਜੀ। ਇੱਕ ਆਹ ਤੁਸੀਂ ਵੇਖੋ ਪੱਠਾ, ٹھیک اے, ਜੌਂ ਵਾਲਾ, ٹھیک اے। ਇਹਦਾ ਭਰਾ ਤੁਹਾਨੂੰ ਮੈਂ ਵਿਖਾਨਾ, ਆਹ ਬੈਠਾ ਉੱਤੇ ਲਾਲ ਸਰ, ਇਹ ਵੀ ਇਹਦਾ ਭਾਈ ਐ ਜੀ। ٹھیک اے ਵੀਰ ਜੀ। ਇਹ ਸਭ ਆਪਣੇ ਘਰ ਦੇ ਪੱਠੇ ਆ ਜਿਹੜੇ ਆਪਾਂ ਤੁਹਾਨੂੰ ਜੋੜੇ ਵਿਖਾਈ ਦੇ ਵੀਰੇ, ਕੋਈ ਕਿਸੇ ਤੋਂ ਲੈ ਲੂ ਕੇ ਨਹੀਂ ਆਂਦਾ ਆਪਾਂ, ٹھیک اے ਜੀ। ਸਭ ਘਰ ਦੇ ਪੱਠੀਆਂ ਪੱਠੇ ਜਿੰਨੇ ਵੀ ਆਪਾਂ ਜੋੜੇ ਲਾਈ ਦੇ ਉਹਨਾਂ ਦੇ ਆ, ٹھیک اے ਵੀਰ ਜੀ। ਤੇ ਆਪਾਂ ਤੁਹਾਨੂੰ ਕਰਾਵਾਂਗੇ ਅਗਲੀ ਵੀਡੀਓ 'ਚ ਸ਼ੌਂਕ। ٹھیک اے ਵੀਰ ਜੀ, ਆਪਦੇ ਭਰਾ ਦੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ ਵੀਰ ਜੀ।